ਟਰੈਕਟਰ ਕਾਹਤੋਂ ਲੈ ਆਏਗਾ?
ਉਹ ਹੀ ਲੈ ਬਈ ਯਾਰ।
ਊਂ ਇਹ ਹੁਣ ਐਡਾ ਵੱਡਾ ਟਰੈਕਟਰ ਇਹ ਚੱਲੂਗਾ ਤਾਂ ਹੈਗਾ ਹੀ ਹੁਣ।
ਓਏ ਦੇਖਣਾ ਨੇ ਗਿਰਾਂ ਕੰਮ ਕਰਾਇਆ।
ਗੇਅਰਾਂ ਦਾ ਕੰਮ ਕਰਾਇਆ ਨਾਲੇ ਹੋਰ।
ਇਹ ਦੂਜਾ ਸਿਸਟਮ ਬਟਨ ਉਹ ਪਾ ਰੱਖੇ ਨੇ ਗੇਅਰ ਚ।
ਗੇਅਰ ਪ੍ਰੋ ਕਰਾ ਰੱਖਿਆ।
ਗੇਅਰ ਦੂਜਾ ਕਰਾ ਰੱਖੇ ਨੇ, ਦੇਖਣਾ ਹੈਗਾ ਟਰੈਕਟਰ।
ਵੀਹ ਪੱਚੀ ਗੇ ਵੀਹ ਪੱਚੀ ਗੇਅਰ ਪਵਾ ਰੱਖੇ ਇਹਦੇ, ਫਿਰ ਤਾਂ ਜਹਾਜ਼ ਬਣ ਗਿਆ ਹੋਊਗਾ। ਨਹੀਂ ਜੀ ਲੱਗਦਾ, ਨਹੀਂ ਹਟਦੇ ਭਾਈ ਇਹ।
ਅੱਗੇ ਬਈ ਯਾਰ।
ਇਹ ਡਿੱਗੂ ਆ ਇਹ। ਵਾਹਿਗੁਰੂ ਜੀ। ਉਹਨੇ ਭਾਈ ਤਿੰਨ ਲੀਟਰ ਖਾਦਾ ਕੱਲ ਅਸੀਂ ਤੂੜੀ ਬਣਾਈ ਸੀ ਇਹਦਾ। ਇਹ ਕਹਿੰਦਾ ਮੈਂ ਦੇਖਣਾ ਉਹਦਾ ਟਰੈਕਟਰ ਜੋ ਕੇ। ਚੈੱਕ ਸੋਨਾਲੀਕਾ ਤੇ ਅੱਜ ਫੇਰ ਮਾਰ ਲਿਆ ਕੱਪੜਾ ਤੇ ਪੰਜ ਛੇ ਟਰਾਲੀਆਂ ਰਹਿੰਦੀਆਂ ਤੂੜੀ ਦੀਆਂ ਬਣਾਉਣ ਵਾਲੀਆਂ, ਤੇ ਜਾਣੇ ਅੱਜ ਬਣਾਉਨੇ ਆ ਤੇ ਅੱਜ ਦੇ ਦਿਨ ਦਾ ਮਾਹੌਲ ਚਾਲ ਤੁਹਾਨੂੰ ਵਿਖਾਉਨੇ ਆ। ਤੇ ਇਹਨਾਂ ਦੀ ਭਾਈ ਨਿਗਾਹ ਹੁਣ ਲੇਟੀ ਚ ਆ। ਤੇ ਦਾਸ ਹੋਰਾਂ ਨੇ gym ਤੋਂ ਆ ਕੇ ਅੱਜ ਚਾਹ ਬਣਾ ਲਈ। ਚਾਹ ਪੀਣ ਨੂੰ ਮਨ ਕਰੀ ਜਾਂਦਾ ਸੀ ਆ, ਤੜਕੇ ਨਿਰਨੇ ਕਾਲਜ ਵਗ ਜਾਂਦੇ ਆ, ਭੁੱਖ ਲੱਗਦੀ ਆ। ਤੇ ਦੁੱਧ ਕੌਫੀ ਸਾਰਾ ਕੁਝ ਛੱਡਿਆ, ਅੱਜ ਮੈਂ ਕਿਹਾ ਚਾਹ ਵਾਲਦੇ ਆ ਆਪਦੀ ਬਾਰਾਂ ਕੋਹ ਵਾਲੀ। ਕਿਉਂ ਚੋਬਰਾ,
ਹਾਂਜੀ, ਤਿਆਰੀ ਹੈ, ਬਸ ਤੇਲ ਤੂਲ ਲਿਆਉਣਾ ਪਊ ਅੱਗੇ।
ਤਿਆਰੀ ਆ? ਟੈਂਕੀ ਭਰਾ ਲਈ ਫਿਰ।
ਢੋਲੀ ਭਰਾ ਲਿਆਵਾਂਗੇ ਇੱਕ, ਫਿਰ ਬਾਣ ਬਾਉਣਾ ਨਾਲੇ।
ਠੀਕ ਹੈ। ਮੂੰਗੀ ਰਹਿੰਦੀ ਆ ਬਾਈ ਥੋੜੀ ਬੀਜਣ ਵਾਲੇ ਕਹਿੰਦੇ, ਤੇ ਪਹਿਲਾਂ ਵਾਲੀ ਮੂੰਗੀ 'ਚ ਇਹ ਗੇੜਾ ਮਾਰਿਆ ਏ ਤੜਕੀ ਤੜਕੀ। ਤੇ ਦਾਸ ਉਰੇ ਅਜੇ ਨਹੀਂ ਟਾਈਮ ਲੱਗਿਆ ਇੱਧਰਲੇ ਖੇਤ ਜਾਣ ਦਾ, ਕੱਲ ਵੀ ਤੂੜੀ 'ਚ ਲੱਗੇ ਰਹੇ, ਬਣਾਈ ਗਏ। ਤੇ ਖੈਰ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਅਠਾਰਾਂ ਵਿਸਾਖ, ਤੀਹ ਅਪ੍ਰੈਲ ਬਾਰਾਂ ਵੀਹ ਸੌ ਪੱਚੀ ਤੱਤੀ ਆ ਤੇ ਬੁੱਧਵਾਰ ਦਾ ਦਿਨ, ਸਮਾਂ ਸਵਾ ਸੱਤ ਵਜੇ ਦਾ ਹੋਇਆ। ਹਾਂ ਆਇਆ, ਉਰੇ ਆ ਉਰੇ। ਤੇ ਵੇਖਦੇ ਅੱਜ ਦੇ ਦਿਨ ਦਾ ਮਾਹੌਲ ਚਾਲ, ਬਣੇ ਰਹੋ ਐਂਡ ਤੱਕ। ਨਾਲ ਨਾਲ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣਾ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਦਾ ਭਾਈ ਫੋਲੋ ਵੀ ਜਰੂਰ ਕਰਿਓ। ਹਾਂ ਕੜ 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 ਉਰੇ ਆਇਆ, ਧੂੜ ਪਊ ਇੱਥੇ। ਹੈਂ ਤੂੰ ਮੇਰੀ ਚਾਹ ਢਲਾ ਦੇਂਗੀ।
ਆ ਜਾ ਓਏ।
ਜਾ ਉਧਰ ਵਗ ਜਾ ਮਨਪ੍ਰੀਤ ਕੋਲੇ, ਉਹ ਚੱਕੂਗਾ ਤੈਨੂੰ। ਮੰਮੀ ਲੇਟੀ ਨਹੀਂ ਧਰੀ ਇਹਨਾਂ ਨੂੰ ਹੈਂ? ਤਿਆਰ ਆ ਹੋਰ ਅਮਰੀਕੇ ਲਤਾਰ ਦਿੰਨੇ ਆ, ਇਹਨਾਂ ਨੇ ਤਾਂ ਖੋਰੂ ਪਾ ਰੱਖਿਆ ਹੈਗਾ, ਬਾਅਦ ਚ ਪੀ ਲੂੰਗਾ ਮੈਂ।
ਚਾਹ ਪੀਣਾ ਕਿਹੜਾ?
ਤੂੰ ਕੁੜੇ ਤੂੰ ਨਹੀਂ ਖਾਣੀ, ਤੇਰੇ ਵਾਸਤੇ ਨਹੀਂ ਹੈਗੀ ਇਹ। ਤੂੰ ਸ਼ਰਮ ਹੀ ਨਹੀਂ ਮੰਨਦੀ, ਸ਼ਰਮ ਹੀ ਨਹੀਂ ਮੰਨਦੀ। ਤੂੰ ਥੱਲੇ ਆ ਜਾਏਗੀ, ਹੜ ਕੁੱਟ ਪਊ ਤੇਰੇ। ਲਓ ਜੀ ਲਿਆਉਣਾ, ਦੋ ਮਿੰਟ ਰੁਕੋ। ਹਾਂ ਤੈਨੂੰ ਅੱਡ ਰੀਸ ਲੱਗ ਜਾਂਦੀ ਆ, ਤੂੰ ਹਟ ਜਾ ਕਮਲੀ ਜੀ।
ਰਾਤ ਨੂੰ ਚਲਾਉ ਪਾ
ਪਜਣਾ ਖਾਣੀ ਹੈ, ਪਜਣਾ ਖਾਣੀ ਹੈ। ਟਰੈਕਟਰ ਤਿਆਰ ਕਰਕੇ ਉਹ ਬਾਹਰ ਕੇ ਖੜਾਇਆ ਖੜਾ, ਤੇ ਤੂੜੀ ਦਾ ਕੰਮ ਸੀਜ਼ਨ ਇਹ ਨਿਬੜਿਆ ਹੋਈ ਆ। ਤਾਂ ਹੁਣ ਅੱਜ ਕੋਈ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕੋਈ ਕਾਹਲ ਹੈ ਨਹੀਂ, ਤੇ ਆਰਾਮ ਨਾਲ ਪੰਜ ਛੇ ਟਰਾਲੀਆਂ ਜਿਹੜੀਆਂ ਹੈਗੀਆਂ ਬਣਾ ਲਿਆਵਾਂਗੇ। ਤੇ ਮਾਤਾ ਸ਼੍ਰੀ ਇੱਧਰ ਚੌਂਕੇ ਦੇ ਹੈ ਮਾਂ, ਹੈ ਮਾਂ
ਖਾ ਜਾ, ਖਾ ਲਾ ਪੇਠੇ ਦੀ ਦਾਲ।
ਖਾਂਦੇ ਆ। ਪੇਠਾ ਬਣਾਇਆ ਸੀ ਬਈ ਰਾਤ, ਬਹੁਤ ਸਵਾਦ ਸਬਜ਼ੀ ਬਣੀ ਸੀਗੀ, ਤੇ ਤੜਕੇ ਇੰਨੀ ਕੀ ਬਚੀ ਆ ਇਹ।
ਬਹੁਤ ਬਹੁਤ ਸਵਾਦ ਲੱਗਿਆ। ਵਾਧੂ ਐ ਤਾਂ ਇੱਧਰ ਹਰੀਆਂ ਮਿਰਚਾਂ, ਲਾਲ ਮਿਰਚਾਂ, ਮੁਰਗਾ ਲਾਲ।
ਇੰਨਾ ਸਵਾਦ ਪੇਠਾ ਉਦੋਂ ਖਾਧਾ ਸੀ ਮਾਂ, ਤਾਂ ਮੇਰੇ ਗੱਲ ਯਾਦ ਆ ਜਾਂਦੀ ਆ ਜਦੋਂ ਆਪਣੀ ਬੇਬੇ ਨੂੰ ਗੰਗਾ ਨਗਰ ਹਸਪੀਟਲ ਲਾਈਨ 'ਚ ਪਵਾਉਣ ਗਿਆ ਸੀਗਾ ਬਈ ਹਸਪਤਾਲ ਉੱਥੇ, ਤੇ ਉਹ ਪੇਠਾ ਖਾਧਾ ਮੇਰੇ ਹਜੇ ਵੀ ਯਾਦ ਆ।
ਗੰਗਾ ਨਾਗਰ। ਬੇਬੇ ਤਾਂ ਆਪ ਆਖੇ ਮੈਨੂੰ ਤਾਂ ਬਾਹਲਾ ਸਵਾਦ ਲੱਗਿਆ ਗਰੀਬ ਦੇ, ਮੈਂ ਤਾਂ ਨਾ ਬਲਾਈ ਖਾ ਗਈ ਦਾਲ ਵਿਚਾਰੀ।
ਹਾਂ ਸਾਡੀ ਬੇਬੇ ਵੀ ਬਈ ਯਾਦ ਕਰਦੀ ਹੁੰਦੀ ਸੀਗੀ ਉਹ ਪੇਠੇ ਨੂੰ। ਤੇ ਉਹ ਚੌਦਾਂ ਪੰਦਰਾਂ ਕੁ ਦਿਨ ਤਾਂ ਬੜੀ ਭਾਜੜ ਪੈਂਦੀ ਹੁੰਦੀ ਹਾੜੀ ਵਾਲੇ ਦਿਨਾਂ 'ਚ ਮੰਮਾ ਹਨਾ।
ਬਾਹਲੀ ਪੈਂਦੀ ਆ ਬਾਹਲੀ।
ਠੀਕ ਹੈ, ਚਲੋ ਲਵਾਓ ਫਿਰ ਹਾਜ਼ਰੀ ਤੇ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਲਾ ਬਾਲਾ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਫੇਸਬੁੱਕ ਤੇ ਦੇਖਦੇ ਫੋਲੋ ਕਰ ਦਿਓ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ, ਅੱਧ ਵਿਚਾਲੇ ਨਹੀਂ ਛੱਡਣਾ ਹੈਗਾ।
ਠੀਕ
ਧੰਨਵਾਦ ਪੁੱਤ ਤੁਹਾਡੇ ਧੀਆਂ ਦੇ ਜਿੰਨੇ ਹੀ ਜੁੜੇ ਹੋ channel ਤੇ।
ਠੀਕ ਹੈ, ਚਟਣੀ ਕਾਹਦੀ ਰਗੜੀ ਆ?
ਚਟਣੀ ਹਰੀਆਂ ਮਿਰਚਾਂ ਵਿੱਚ ਲਾਲ ਮਿਰਚਾਂ।
ਆ ਚਟਣੀ ਖਾਊ ਮੈਂ ਤਾਂ ਹਰੀ ਮਿਰਚ ਵਾਲੀ।
ਖਾ ਲਈ।
ਠੀਕ ਆ ਬਈ। ਤੇ ਚਟਣੀ ਕਈ ਵਾਰੀ ਭਾਈ ਸਬਜ਼ੀ ਨੂੰ ਮਾਤ ਦੇ ਜਾਂਦੀ ਆ, ਬਹੁਤ ਸਵਾਦ ਹੁੰਦੀ ਆ ਕੁੰਡੇ 'ਚ ਰਗੜੀ ਹੋਈ ਸਪੈਸ਼ਲ ਚਟਣੀ। ਉਹ ਪੀਸੀਆਂ ਮਿਰਚਾਂ ਘੋਲਣ ਵਾਲੀ ਗੱਲ ਨਹੀਂ ਕਰਦੇ ਸੀ।
ਉਹ ਨਹੀਂ ਸਵਾਦ ਲੱਗਦੀ, ਆਪਾਂ ਨੀ ਕਦੇ ਖਾਧੀ ਉਹ।
ਹਾਂ ਰਗੜ ਕੇ ਖਾਂਦੇ ਹੁੰਦੇ ਆ। ਤੇ ਮੱਝਾਂ ਨੂੰ ਪਾਣੀ ਪਿਆਵਾਂ ਪਹਿਲਾਂ ਹੁਣ ਮੈਂ।
ਪਾਣੀ ਪਿਆਇਆ ਵੀ ਮੱਝ ਦਾ ਕਿਵੇਂ ਕਰਨਾ ਵੀ ਦਿਖਾ।
ਹਾਂ ਠੀਕ ਹੈ, ਵੇਖ ਲੈਂਦੇ ਆ। ਤੇ ਹਵਾ ਦਾ ਰੁੱਖ ਅੱਜ ਵੀ ਤੇਜ਼ ਆ, ਠੰਡੀ ਆ। ਤੇ ਹਿਊ ਹਿਊ ਚੱਕ ਲਈਏ ਬਾਲਟੀਆਂ। ਤੇ ਕਈ ਵੀਰ ਅਕਸਰ ਹੀ ਬਾਈ ਇਹ ਕਹਿੰਦੇ ਹੁੰਦੇ ਆ ਕਿ ਕੁਝ ਦਿਨ ਪਹਿਲਾਂ ਵੀ ਇੱਕ ਬਾਈ ਕਹਿ ਰਿਹਾ ਸੀ ਕਿ ਡੱਗੀ ਬਣਾ ਲਓ ਮੱਝਾਂ ਨੂੰ ਪਾਣੀ ਪਿਆਉਣ ਵਾਸਤੇ। ਆ ਠੀਕ ਆ ਬਾਈ ਸੌਦਾ ਉਹ ਵੀ, ਕਈ ਵਾਰੀ ਕਿਸੇ ਮਤਲਬ ਮਾਤਾ ਵਰਗੇ ਨੇ ਪਿਆਉਣਾ ਹੋਵੇ ਉਹ ਤਾਂ ਠੀਕ ਆ, ਪਰ ਮੈਨੂੰ ਆਹ ਬਾਲਟੀ ਵਾਲੀ ਗੱਲਬਾਤ ਜੀ ਵਧੀਆ ਲੱਗਦੀ ਆ। ਇੱਥੋਂ ਆ ਡੱਗੀ ਤੋਂ ਬਾਲਟੀ ਭਰਦੇ ਆ, ਇਹਨਾਂ ਮੂਹਰੇ ਧਰਦੇ ਆ, ਤਿੰਨ ਚਾਰ ਬਾਲਟੀਆਂ ਇਹਨਾਂ ਦੇ ਸਪੈਸ਼ਲ ਮੱਝਾਂ ਵਾਲੀਆਂ ਲਾਈਆਂ ਹੋਈਆਂ ਨੇ, ਤੇ ਉਹ ਤੋਰਾ ਫੇਰਾ ਜਿਹਾ ਚੰਗਾ ਹੋ ਜਾਂਦਾ ਇਹਦੇ ਨਾਲ। ਜਿੰਨੇ ਟਾਈਮ 'ਚ ਇੱਕ ਮੱਝ ਪਾਣੀ ਪੀ ਕੇ ਜਾਊ ਖੇਲ 'ਚ, ਤੇ ਉਹਨੇ ਟਾਈਮ 'ਚ ਤਿੰਨ ਜਣੀਆਂ ਪੀ ਲੈਂਦੀਆਂ ਨੇ। ਹਿਓ ਹਿਓ, ਉੱਠੋ ਜੀ ਉੱਠੋ, ਬਸ ਤਿਆਰੀ ਆ ਪਿਆਉਣੇ ਸਾਨੂੰ। ਤੇ ਆ ਵੀ ਭਾਈ ਇਹਨਾਂ ਨੂੰ ਪਿਆਇਆ ਹੋਇਆ ਇੱਥੇ, ਕਈ ਵਾਰੀ ਉਰੇ ਪਿਆ ਦਿੰਦੇ ਹੁੰਦੇ ਆ ਪਾਪੇ ਵਰਗੇ ਪਿਆਉਣ ਤਾਂ ਜੇ ਨਹੀਂ, ਅਸੀਂ ਬਾਲਟੀਆਂ ਨਾਲ ਹੀ ਪਿਆਉਣੇ ਹੁੰਦੇ ਆ। ਲਓ ਜੀ, ਪਹਿਲਾਂ ਤੁਹਾਡੇ ਤੋਂ ਬੋਣੀ ਕਰਦੇ ਆ। ਬੋਣੀ ਚੰਗੀ ਆ ਕੁੜੇ ਤੇਰੀ। ਚੈੱਕ ਲਿਆਉਣਾ ਲਿਆਉਣਾ, ਇੱਕ ਮਿੰਟ ਰੁਕੋ। ਪ੍ਰਸ਼ਾਦਾ ਪਾਣੀ ਛਕ ਕੇ ਤੇ ਗੱਗੂ ਵਾਲੇ ਛੱਤ ਤੋਂ ਹੀ ਟੱਪ ਆਏ। ਹਾਓ ਓ ਉੱਥੇ ਫਿਰਦਾ ਟਰੈਕਟਰ, ਮਨਪ੍ਰੀਤ ਗਿਆ। ਹਜੇ ਤਾਂ ਲੱਗਿਆ ਵੀ ਨਹੀਂ ਉਹ ਟਰਾਲੀ ਦਾ, ਐਂ ਭਰ ਜੂਗੇ।
ਓਏ ਉਹ ਟਰਾਲੀ ਜਾਂ ਨਹੀਂ ਖਾਲੀ ਆਈ ਨਾ ਤੁਹਾਡੇ ਫੋਨ ਤੇਗਾ ਟਰਾਲੀ ਆਈ ਬਹਾਦਰ ਕੰਨ ਜਾ ਟਰਾਲੀ ਛੱਡਿਆ ਉੱਥੇ ਆ ਲੱਖੇ ਟਰਾਲੀ ਖੜੀ ਚਾਹ ਭਰ ਲਿਆ ਤੇਰਾ ਦੋਵੇਂ।
ਕਿਉਂ? ਚੰਗਾ ਪਾ ਲੈਨੇ ਆ।
ਆਏ ਮਿੰਟ ਮਾਰ ਬਜਾ ਕਿਉਂ ਫੋਨ
ਪਹਿਲਾਂ ਹੀ ਉਹ ਰਹਿ ਜਾਂਦੇ ਮਗਰ ਬਾਹਰਲੀ ਟਰਾਲੀ ਪਾ ਕੇ।
ਉਹ ਮੈਨੂੰ
ਤਕੜੀ ਮਾਸੀ, ਪਰੌਂਠੇ ਬਣੀ ਜਾਂਦੇ ਅੱਜ ਤਾਂ,
ਆਏ ਟਰਾਲੀ ਪਾ ਨਜ਼ਰ ਆਏ ਬਾਈ ਮੈਂ ਯਾਰ ਫੋਨ ਫੇਰ ਦੇਖਿਆ ਨਾ ਕਰ ਯਾਰ।
ਪਰੌਂਠੇ ਬਣੀ ਜਾਂਦੇ ਗੱਗੂ ਮੱਲ ਦੇ। ਠੀਕ ਆ, ਆ ਗਿਆ।
ਬੈਟਰੀ ਭਰਨ ਹਟ ਗਈ ਯਾਰ।
ਭਰਦੀ ਆ, ਚੱਲਣ ਦੇ ਚੱਲਣ ਦੇ, ਸੈਲਫ ਲੱਗਿਆ ਰਿਹਾ। ਤੇ ਆ ਭਾਈ ਕੱਲ ਤੂੜੀ ਧੱਕਣ ਵਾਲਾ ਘੜੋਕਾ ਜਿਹਾ ਲਿਆਂਦਾ ਸੀਗਾ ਗਵਾਂਢੀ ਮਿੱਤਰ ਦਾ, ਤੇ ਉਹਨੂੰ ਕਹਿਤਾ ਸੀ ਕੱਲ ਨੂੰ ਸਾਨੂੰ ਦੁਪਹਿਰ ਤੱਕ ਹੋਰ ਕੰਮ ਆਗਾ, ਚਾਰ ਪੰਜ ਟਰਾਲੀਆਂ ਸੈੱਟ ਕਰਕੇ ਇਹਨੂੰ ਫੇਰ ਥਾਂ ਟਿਕਾਣੇ ਛੱਡ ਆਵਾਂਗੇ। ਤੇ ਭਾਈ ਸਾਹਿਬ ਬਰਮੇ ਹੋਰੇ ਤੇ ਇੱਕ ਵੀਰ ਪਰਸੋਂ ਚੌਥੇ ਹੀ ਪੁੱਛੀ ਜਾਂਦਾ ਸੀ ਕਿ ਬਰਮਾ ਭਾਈ ਤੁਹਾਡਾ ਕਿੰਨੇ ਦਾ ਆਇਆ ਸੀ? ਇਹ ਚੌਵੀ ਹਜ਼ਾਰ ਦਾ ਆਇਆ ਸੀ ਵੀਰੇ, ਪੰਜ ਸਾਢੇ ਪੰਜ ਛੇ ਸਾਲ ਪਹਿਲਾਂ। ਸਿੱਧਾ ਲਾ ਲੈਣ ਗੱਗੂ ਟਰੈਕਟਰ ਯਾਰ, ਉਹ ਇੱਥੋਂ ਲੱਗ ਜੂ, ਥਾਂ ਹੀ ਵਾਲਾ ਪਿਆ, ਇਧਰੋਂ ਸਿੱਧਾ ਕਰ ਲਾ, ਨਾਲੇ ਬੈਕ ਕਰਨੀ ਸੌਖੀ ਆ। ਚੌਵੀ ਹਜ਼ਾਰ ਦਾ ਆਇਆ ਸੀ ਬਈ, ਪੰਜ ਛੇ ਸਾਲ ਹੋ ਗਣਗੇ, ਕਹਿੰਦਾ ਉਹ ਬਣਿਆ ਸੀਗਾ ਵੀਹ ਦਾ। ਤੇ ਹੁਣ ਪੰਜ ਸੱਤ ਮਹੀਨੇ ਪਹਿਲਾਂ ਪੁੱਛਿਆ ਸੀ, ਉਦੋਂ ਕਹਿੰਦੇ ਭਾਈ ਇਹ ਬਣਾਵਾਂਗੇ ਅਸੀਂ। ਹਲੋ ਹਲੋ ਹਲੋ, ਕੀ ਕਰੀ ਜਾਂਦਾ ਯਾਰ? ਚੌਂਤੀ ਪੈਂਤੀ ਹਜ਼ਾਰ ਦਾ ਬਈ ਹੁਣ ਇਹ ਬਣਾਉਣਗੇ ਇਸ ਟਾਈਮ, ਅੱਠ ਇੰਚੀ ਹੈ ਇਹ। ਖੜ ਜਾ।
ਵਾਹਿਗੁਰੂ ਜੀ। ਮੂੰਗੀ ਮੂੰਗੀ ਹੋਈ ਪਈ ਆ ਚਾਰ ਚਫੇਰੇ, ਮੂੰਗੀ ਹੀ ਮੂੰਗੀ ਜੀ। ਹਾਂ, ਚੈੱਕ ਪਵਾਤੀ ਆਪਦੀ ਟਰਾਲੀ ਬਈ, ਤੇ ਆਹ ਗਵਾਂਢੀਆਂ ਦੀ ਟਰਾਲੀ ਸੀ ਸਾਹਮਣੇ ਘਰ ਵਾਲਿਆਂ ਦੀ, ਗੱਗੂ ਕੇ ਸਾਹਮਣੇ ਘਰ ਆ ਜਿਹੜਾ ਭਾਈ ਕਿਹਨਾਂ ਦਾ ਸ਼ੁਭਕਾ, ਤੇ ਉਹ ਕਹਿੰਦੇ ਟਰਾਲੀ ਦੀ ਲੋੜ ਆ ਕਿਤੇ ਭਰਨ ਜਾਣੀ ਉਹਨਾਂ ਦੇ, ਤਾਂ ਆਪਣੇ ਕੋਲੇ ਖੜੀਆਂ ਸੀ ਦੋ ਟਰਾਲੀਆਂ ਭਾਈ, ਇਹ ਰਾਤ ਦੀ ਟਰੈਕਟਰ ਮਗਰ ਪਾਈ ਖੜੀ ਸੀ, ਉਵੇਂ ਪਾ ਲਿਆ। ਆਇਆ ਭੱਜ ਕੇ ਚੱਕ ਦੇ ਹਲੇ ਤਹੀਂ। ਉਹ ਕਹਿੰਦੇ ਲੋੜ ਆ, ਪਤਾ ਨਹੀਂ ਭਰ ਭੁਰ ਕੇ ਲਿਆਉਣੀ ਹੋਊਗੀ, ਫਿਰ ਮੈਂ ਦੂਜੀ ਪਾ ਲਿਆਉਣਗੇ ਉਹ ਆਉਂਦੇ ਹੋਏ ਟਰੈਕਟਰ। ਹੋਰ ਠੀਕ ਆ? ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ ਨਵੀਂ ਵੱਲੋਂ। ਮੈਂ ਨਹੀਂ ਸੁਣਾਉਂਦਾ ਗੱਲ, ਠੀਕ ਹੈ। ਇਹ ਸੁਪਰ ਨੇਪੀਅਰ ਬਾਜਰਾ ਵਾਢਾਂ ਵਾਲਾ, ਤੇ ਜਿਨ੍ਹਾਂ ਨੇ ਵੇਲੇ ਸਿਰ ਲਾ ਦਿੰਦੇ ਜਿਹੜੇ ਮਤਲਬ ਮਾਰਚ ਤੋਂ ਪਹਿਲਾਂ ਹੀ, ਤੇ ਉਹ ਸੁੱਖ ਨਾਲ ਸੋਹਣਾ ਗੋਡੇ ਗੋਡੇ ਟੱਪ ਗਿਆ ਹੁਣ। ਤੇ ਜਿਹੜੇ ਆਪਣੇ ਵਰਗੇ ਕਈ ਵਾਰੀ ਮਾਰਚ ਚੜੇ ਤੋਂ ਲਾਉਂਦੇ ਆ, ਉਹ ਹਲੇ ਫਟਾਰ ਜਾ ਕਰੀ ਜਾਂਦਾ, ਗਿੱਠ ਗਿੱਠ ਕੋਇਆ ਹੈਗਾ। ਮੱਛੀਆਂ ਖਾ ਗਏ ਬਗਲੇ, ਡੱਡੂ ਰਹਿ ਗਏ ਪੱਲੇ ਵੇ। ਕੁਛ ਉਹੇ ਜੀ ਗੱਲਬਾਤ ਹੋਈ ਹੈ ਆਪਣੇ ਮਿੱਤਰ ਭਾਈ ਮਨਦੀਪ ਹੋਰਿਆਂ ਦਾ। ਆ ਸੀਗਾ ਮੱਛੀਆਂ ਵਾਲਾ ਸਿਸਟਮ ਸਾਂਝਾ ਸੀ, ਤੇ ਬਾਅਦ ਚ ਵੰਡ ਵੰਡੇਰਾ ਕਰ ਲਿਆ, ਤੇ ਇੱਕ ਛੱਪੜ ਜਿਹਾ ਉਹ ਸੀਗਾ। ਇਹ ਭਾਈ ਸਾਡਾ ਨਾਲਾ, ਇਹ ਜਿਹੜੇ ਖੇਤ ਨੇ ਸਾਰੇ ਇਹ ਇਹ ਨੀਵੇਂ ਵਾਲੇ ਨੇ, ਉਹ ਆਪਣੇ ਘਰਾਂ ਦੀਆਂ ਨਿਆਈਆਂ ਉਧਰ, ਤੇ ਪਾਣੀ ਦਾ ਨਿਕਾਸ ਫਿਰ ਇਹਦਾ ਇਹ ਨਾਲੇ ਥਰੂ ਹੁੰਦਾ ਜਦੋਂ ਕੋਈ ਮੀਂਹ ਕਣੀ ਜੇ ਬਾਹਲਾ ਹੋਵੇ ਤਾਂ, ਤੇ ਅੱਗੇ ਜਾ ਕੇ ਹੋਰ ਨਾਲੇ 'ਚ ਪੈ ਜਾਂਦਾ ਪਾਣੀ ਇਹ। ਐਂ ਗੱਲਬਾਤ ਜੀ ਇਹ ਸਰ ਜਾਂਦੀ ਆ। ਵਾਹਿਗੁਰੂ ਜੀ। ਤੇ ਨੌਜਵਾਨਾਂ ਦੀ ਉਡੀਕ ਦੇ ਵਿੱਚ ਚਾਹ ਵਾਲਾ ਜੱਗ ਹੱਥ 'ਚ ਚੱਕੀ ਨਿਆਈ ਵਾਲੇ ਖੇਤ ਖੜੇ ਆ, ਤੇ ਮੂਹਰੇ ਖੜਾਇਆ ਹੋਇਆ ਸਵਾਗਤ ਦੇ ਵਿੱਚ ਆਸ਼ਾ ਟਰੈਕਟਰ। ਹਾਂ, ਲਿਫਟ ਚੱਕੀ, ਲਿਫਟ ਚੱਕ ਦੇ, ਪਰ ਇਹ ਡਹੀ ਦੂਜੀ ਆ, ਮੈਂ ਕਹੀ ਨਾ ਲਿਫਟ ਚੱਕ ਦੇ, ਉਹ ਰੋੜ ਨਾ ਜਾਵੇ ਅੱਗੇ ਇਹ, ਖੜ ਜਾ ਆਂਟ ਲਾ ਦਿਆਂ, ਉਹ ਅੱਗੇ ਭੱਜੂਗੀ ਇਹ,
ਆ ਕਾਫੀ ਦਾ ਭੱਜ ਕੇ ਤੇ ਉਹ ਮੈਂ ਆਏ।
ਭੱਜ ਗਈ ਫਿਰ ਚੱਕਦੇ ਫਿਰਾਂਗੇ ਥੱਲੋਂ। ਚੱਲ ਨਾ ਪਰਨਾ ਚੱਕ ਕੇ ਤੁਰਦੇ ਹੁੰਦੇ ਆ ਘਰੋਂ ਅੱਜ ਕੱਲ ਦੇ ਸੀਜ਼ਨ 'ਚ। ਜੱਟ ਦੀ ਸਰਦਾਰੀ ਕਿ ਸਰਦਾਰੀ ਜੱਟ ਦੀ।
ਅੱਜ ਉਹਨੂੰ ਬੰਦ ਨਹੀਂ ਕਰਨਾ, ਫਿਰ ਇਹ ਨਾਲ ਮਰਜ਼ੀ ਅੱਖਾਂ ਦਾ ਖਾਈ ਜਾਵੇ।
ਇੱਥੇ ਲਿਆ ਤੂੰ ਪਹਿਲਾਂ ਹੱਕ ਕੇ ਇਹਨੂੰ। ਤੇ ਉਧਰੋਂ ਸੀਗੀ ਉਹ ਸਾਹਮਣੇ ਨਈਆਂ ਚ ਥੋੜੀ ਥੋੜੀ ਇਹ ਬਣਾਉਣ ਵਾਲੀ, ਤੇ ਉੱਥੋਂ ਬਣਾ ਲਿਆ। ਤੇ ਇੱਧਰ ਆਪਣੇ ਕੋਸਲੀ ਵਾਲੇ ਖੇਤ ਚੱਲਦੇ ਆ, ਤੇ ਇੱਧਰ ਰਹਿੰਦੇ ਆ ਕਿ ਦੋ ਤਿੰਨ ਕਿੱਲੇ ਇੱਥੇ ਆਪਣੇ ਨਾਲ ਲੱਗਵੇਂ, ਤੇ ਉੱਥੋਂ ਬਣਾ ਲਿਆਵਾਂਗੇ ਜਿੰਨੀ ਕੀ ਬਣੀ ਆ। ਦੇਖੋ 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 ਲੱਛਣ ਦੇਖੋ ਇਹਨਾਂ ਦੇ, ਦੇਖੋ ਉਹ ਟੋਏ 'ਚ ਠੋਕਿਆ ਟਾਇਰ। ਨਵੇਂ ਲੈਦਰ ਪਵਾਏ ਆ, ਚੈੱਕ ਕਰਕੇ ਦੇਖਦਾ ਹਨਾ।
ਵੀ ਲੱਗਦੇ ਕਿ ਲੈ
ਆਹੋ,
ਚੱਲ ਗੁੱਲਾ ਕੱਢ ਫਿਰ।
ਹਾੜੀ ਤੋਂ ਪਹਿਲਾਂ ਹੀ ਪਵਾਏ ਨੇ ਬਾਈ, ਹਾੜੀ ਤੋਂ ਪਹਿਲਾਂ ਹੀ ਪਵਾਏ ਆ। ਮੈਂ ਕਿਹਾ ਲੈਦਰ ਚੈੱਕ ਕਰਦਾ ਨੌਜਵਾਨ। ਆਹ ਕਿੱਲੀ ਬਾਹ ਪਈ ਆ ਤਾਂ।
ਇਹਦਾ ਟਰੈਕਟਰ ਬਹੁਤ ਸਾਫ ਆ ਟਰੈਕਟਰ।
ਹਾਂ ਹਾਂ ਅਲੇ ਬਸ ਅੱਗੇ ਤੋਰ।
ਟੰਗ ਦੇ।
ਆਇਆ ਆਇਆ, ਕੱਟੀ ਆ ਕੱਟੀ ਆ। ਬੈ ਲੋਟਾ, ਹੁਣ ਕੋਈ ਡਰ ਨਹੀਂ। ਐਨੇ ਵੀ ਨਾ ਰੇਸਾਂ ਕਰ ਫਿਰ। ਹੈ ਵੇਖ, ਵਾਹ ਕੀ ਹੋ ਗਿਆ? ਐਂ ਆ ਕਿ ਤੂੰ ਉਹ ਪਿੱਛੇ ਲਾਰ ਹੋ ਗਈ, ਥੱਲੇ ਰੱਖ ਰੱਖਿਆ ਲੀਵਰ।
ਇਹ ਪੰਗੀ ਆ ਟਰਾਲੀ ਦਾ ਧਰਮ। ਤੰਗ ਕਰਿਆ ਕਰੂ ਆਗੜੇ ਇਹ।
ਥੋੜੀ ਜਿਹੀ ਕਣਕ ਪਈ ਆ।
ਛੇਕ ਮੁੰਡੇ ਖੇਤ ਨੂੰ ਤੋਰ ਤੇ ਆਪਾਂ ਇੱਧਰ ਨੂੰ ਆ ਗਏ ਤੇ ਭਾਈ ਆਪਾਂ ਨੂੰ ਆਰਡਰ ਲੱਗ ਗਿਆ, ਕਹਿੰਦੇ ਢੋਲ ਮਾੜਾ ਜਿਹਾ ਧੁੱਪੇ ਕਰ ਦੋ। ਤੇ ਅੱਜ ਇਹਨੂੰ ਧੁੱਪ ਲੱਗ ਗਈ, ਤੜਕੇ ਨੂੰ ਸਾਫ਼ ਸਫਾਈ ਕਰਕੇ ਉਹ ਆਪਣੀ ਕਣਕ ਪਈ ਆ ਉੱਥੇ ਲਾਹੀ ਤੇ ਇਹਨੂੰ ਥਾਂ ਟਿਕਾਣੇ ਰੱਖ ਕੇ ਕੱਲ੍ਹ ਨੂੰ ਭਰਾਂਗੇ ਢੋਲ ਵਾਲਾ ਮਾਹੌਲ ਚੱਲ ਭਰਨ ਵਾਲਾ ਦਿਖਾਵਾਂਗੇ। ਹੈਂ ਮੌਸਮ ਨਾ ਊਂ ਹੀ ਹੋ ਰਿਹਾ ਮੇਖ ਖੜਾ ਹਨੇਰੀ ਜੀ ਵਾਲਾ। ਪਾ ਮੈਂ ਜਾਣਾ ਉੱਥੇ ਖੇਤ ਜਾਣਾ। ਹਾਂ ਬਣ ਜੂ ਤਾਂ ਚਾਰ ਕੁ ਟਰਾਲੀਆਂ ਆਉਣੀਆਂ, ਪੰਜ ਹੋ ਜਾਣੀਆਂ ਵੱਧ ਤੋਂ ਵੱਧ, ਐ ਨਹੀਂ ਪਤਾ ਇਦੋਂ ਵੀ ਘੱਟ ਹੋਣ। ਉਹ ਪਹੁੰਚੇ ਖੜੇ ਆ ਨੌਜਵਾਨ, ਚਲਾ ਲਈ ਆ ਮਸ਼ੀਨ ਉਧਰ ਤੇ ਨਾਲ ਹੀ ਲਿਆਂਦਾ ਖੜਾ ਸਵਰਾਜ ਅੱਠ ਸੌ ਪਚਵੰਜਾ ਨਵੀਂ ਦਾ ਟਰੈਕਟਰ ਆ ਇਹ। ਇਹ ਕਹਿੰਦਾ ਮੈਂ ਮਸ਼ੀਨ ਚਲਾ ਕੇ ਦੇਖਣੀ ਹੈ ਇਹਦੇ ਤੇ। ਇਹਨੂੰ ਕਿਹਾ ਸੀਗਾ ਕਿ ਭਲਿਆ ਲੋਕਾਂ ਟਰੈਕਟਰ ਨਾ ਲੈ ਕੇ ਆਈ, ਮਸ਼ੀਨ ਤਾਂ ਇਹਦੇ ਤੇ ਚੱਲਦੀ ਆ ਹੁਣ, ਇਹ ਅੱਠ ਸੌ ਪਚਵੰਜਾ ਤੇ ਕਿਵੇਂ ਨਾ ਚੱਲੂਗੀ। ਤੇ ਪਤਾ ਨਹੀਂ ਕੀ ਚੱਕਰ ਸੀ, ਮੈਂ ਇਹਨਾਂ ਨੂੰ ਸਮਝਾਇਆ ਸੀ, ਮੈਂ ਕਿਹਾ ਭਾਈ ਤੁਸੀਂ ਰਹਿਣ ਦਿਓ, ਉਹਦੀਆਂ ਜਿਹੜੀਆਂ ਦੋ ਚਾਰ ਟਰਾਲੀਆਂ ਹੈਗੀਆਂ ਉਹਦੇ ਨਾਲ ਭਰ ਦਿਆਂਗੇ। ਤੇ ਆ ਇੱਧਰ ਦਾਸਾਂ ਦੀ ਬੀਜੀ ਹੋਈ ਮੂੰਗੀ, ਮੰਬੂ ਗਾੜ ਦਾ ਸਟੈਂਡ ਨਹੀਂ ਲੱਗਦਾ ਇਧਰੋਂ। ਉਹ ਬੱਲੇ ਸੜਕ ਤੋਂ ਪਾਰ ਵੀ ਦੂਜੇ ਪਾਸੇ ਭਾਈ ਮੂੰਗੀ ਬੀਜੀ ਪਈ ਆ ਚੋਬਰਾਂ ਨੇ। ਤੇ ਇੱਧਰ ਢੱਕਣ ਲੀਕ ਸੀਗਾ ਰਾਤ, ਆਹ ਪਾਣੀ ਦੀਆਂ ਬਾਰੀਆਂ ਅੱਗੇ ਚੱਲਦਾ ਸੀ ਖਾਲ ਤੇ ਉਹ ਸਵਾ ਕਿੱਲਾ ਵਾਟ ਵਗ ਗਿਆ, ਵੱਟ ਦੇ ਨਾਲ ਨਾਲ ਪਰਾਂ ਪਰਾਂ ਪਾਣੀ। ਵਾਹਿਗੁਰੂ ਜੀ। ਹਾਂ ਤੇ ਸਾਡੇ ਵਾਲੇ ਪਾਸੇ ਬਈ ਮੂੰਗੀਆਂ ਦਾ ਵਾਹਵਾ ਮਤਲਬ ਦੌਰ ਜਿਹਾ ਹੁੰਦਾ ਗਾ, ਇਹ ਬੀਜ ਦਿੰਦੇ ਹੁੰਦੇ ਹੈਗੇ ਕਣਕ ਦੇ ਮਗਰੇ। ਤੇ ਤੁਸੀਂ ਬਾਕੀ ਦੱਸਿਓ ਬਾਈ ਕਿਹੜੇ ਏਰੀਏ 'ਚ ਦੇਖ ਰਹੇ ਆ ਤੇ ਤੁਹਾਡੇ ਮੂੰਗੀ ਬੀਜਦੇ ਆ ਜਾਂ ਮਤਲਬ ਮੱਕੀ ਬੀਜਦੇ ਆ ਜਾਂ ਮਤਲਬ ਬਾਣ ਵਿਹਲਾ ਰੱਖਦੇ ਆ, ਤੇ ਦੱਸਿਓ ਗੱਲਬਾਤ ਜ਼ਰੂਰ। ਤੇ ਆ ਸਾਡੇ ਕੁਛ ਕੁ ਸਾਲਾਂ ਦਾ ਬਸ ਆਹ ਚੱਲਿਆ ਕਿ ਮੂੰਗੀ ਠੀਕ ਹੋ ਜਾਂਦੀ ਆ, ਸੱਟੇ ਜਿਹੇ ਵਾਲਾ ਕੰਮ ਹੀ ਆ। ਤੇ ਐ ਨਹੀਂ ਪਤਾ ਢੂਈ ਭੰਨ ਜੇ, ਐ ਨਹੀਂ ਪਤਾ ਸੋਹਣੀ ਹੋ ਜੇ, ਤੇ ਕਿਸਮਤ ਪੁੜੀ ਖੁੱਲਦੀ ਆ ਬਾਅਦ ਚ ਹੌਲੀ ਹੌਲੀ। ਠੀਕ ਹੈ ਮਿੱਤਰਾ, ਬੱਚੇ ਫਿਰਦੇ ਆ ਮੂੰਗੀਆਂ ਬੀਜਦੇ। ਚੱਲ ਓਏ ਸੇਵਕਾ, ਟਰਾਲੀ ਭਰ ਗਈ ਓ ਬੱਲੇ, ਤੇ ਗੱਟਾ ਭਰ ਲਈਏ ਜਾ ਕੇ ਕਣਕ ਦਾ। ਓਹੋ, ਥੱਲੇ ਵੀ ਦੇਖ ਲਾ ਭਰਾਵਾ। ਓਏ ਹੌਲੀ ਵਗ ਜਾ ਗਾਂ, ਦੱਸ ਕਢਾਉਂਦਾ ਆਸ਼ੇ ਦੀਆਂ ਲਾਟਾਂ। ਗੱਗੂ ਕਹਿੰਦੇ ਆ ਇਹਨੂੰ, ਗੱਗੂ। ਹਟ ਜਾ ਭਰਾਵਾ, ਹਟ ਜਾ। ਉਹ ਤੁਰ ਪਿਆ ਮਗਰੀ ਸਵਰਾਜ ਲੈ ਕੇ, ਹਟਦੇ ਨਹੀਂ ਇਹ। ਹੌਲੀ ਮੈਂ ਲਾਇਆ ਉਹਨਾਂ, ਕੋਈ ਨਾ ਖੜਾ ਦੇ। ਮੈਂ ਤੈਨੂੰ ਕੀ ਕਿਹਾ ਸੀ, ਸ਼ੋਰਾ ਹੀ ਆ ਓਏ। ਹੈਂ, ਟਰੈਕਟਰ ਕਾਹਤੋਂ ਲੈ ਆਏਗਾ?
ਉਹ ਹੀ ਲੈ ਓ ਯਾਰ।
ਊਂ ਇਹ ਹੁਣ ਐਡਾ ਵੱਡਾ ਟਰੈਕਟਰ ਇਹ ਚੱਲੂਗਾ ਤਾਂ ਹੈਗਾ ਹੀ ਹੁਣ।
ਓਏ ਦੇਖਣਾ ਨੇ ਗਿਰਾਂ ਕੰਮ ਕਰਾਇਆ।
ਗੇਅਰਾਂ ਦਾ ਕੰਮ ਕਰਾਇਆ ਨਾਲੇ ਹੋਰ।
ਇਹ ਦੂਜਾ ਸਿਸਟਮ ਬਟਨ ਉਹ ਪਾ ਰੱਖੇ ਨੇ ਗੇਅਰ ਚ।
ਗੇਅਰ ਪ੍ਰੋ ਕਰਾ ਰੱਖਿਆ।
ਗੇਅਰ ਦੂਜਾ ਕਰਾ ਰੱਖੇ ਨੇ, ਦੇਖਣਾ ਹੈਗਾ ਟਰੈਕਟਰ।
ਵੀਹ ਪੱਚੀ ਗੇ ਵੀਹ ਪੱਚੀ ਗੇਅਰ ਪਵਾ ਰੱਖੇ ਇਹਦੇ, ਫਿਰ ਤਾਂ ਜਹਾਜ਼ ਬਣ ਗਿਆ ਹੋਊਗਾ।
ਦੇਖਦੇ ਕਹਿੰਦਾ ਲਾ ਕੇ।
ਹਟਦੇ ਨਹੀਂ ਇਹ ਭਾਈ। ਟਲ ਜਾ, ਟਲ ਜਾ ਜ਼ਿਮੀਂਦਾਰਾ। ਆ ਲੈ, ਨਹੀਂ ਜੀ ਲੱਗਦਾ, ਨਹੀਂ ਹਟਦੇ ਭਾਈ ਇਹ। ਇਹ ਕਰੀਏ ਨਾ
ਲੱਗ ਗਿਆ ਬਈ ਯਾਰ।
ਇਹ ਡਿੱਗੂ ਆ, ਇਹ ਨਹੀਂ ਲੱਗਿਆ।
ਆ ਫੱਟੀ ਲਈ ਓਏ।
ਦਮ ਆਈ ਵੇ ਆਪਣੇ ਨੂੰ ਹੈ ਓਏ।
ਹਾਂ,
ਆੜੀ ਓਏ, ਆਪਣੇ ਦਮ ਆਈ ਵਾ।
ਦਮ ਆਈ ਆ, ਦਮ ਲੈਣ ਤੇ ਸੀਗਾ ਉਹ। ਵਾਹਿਗੁਰੂ ਜੀ। ਬਕਾਰਾ ਬਕਾਰਾ ਹੀ ਹੈ ਗੱਗੂ।
ਤੂੰ ਐ ਨਹੀਂ।
ਤੂੰ ਘੈਂਟ ਆ ਨਾ, ਉਹਦਾ ਵੀ ਸਵਾਦ ਨਹੀਂ ਆਉਂਦਾ।
ਉਹਨੇ ਭਾਈ ਤਿੰਨ ਲੀਟਰ ਖਾਦਾ ਕੱਲ ਅਸੀਂ ਤੂੜੀ ਬਣਾਈ ਸੀ, ਤਿੰਨ ਲੀਟਰ ਟਰਾਲੀ ਦਾ ਢਲਿਆ, ਹੱਥ ਨੇ ਢਾਲਿਆ ਸੀ ਉਹਦਾ। ਇਹਦਾ ਇਹ ਕਹਿੰਦਾ ਮੈਂ ਦੇਖਣਾ ਆਪਦਾ ਟਰੈਕਟਰ ਜੋ ਕੇ ਆ ਚੱਲੀਏ ਅੱਗੂ ਦੋਨੇ ਮੁੜ ਆਵਾਂਗੇ।
ਮੈਂ ਨਹੀਂ ਆਉਂਦਾ। ਲਾ ਉਹ ਉਹਨਾਂ ਲਵਾ ਲਾਇਆ ਹੁਆ ਕਹਿੰਦੇ, ਉਹ ਲਾਇਆ ਕੋਈ ਲਾ
ਆੜੀ ਨਹੀਂ ਹੈਗੀ ਫਿਰ, ਆੜੀ ਨਹੀਂ ਹੈਗੀ। ਖਾਣ ਨੂੰ ਦਬਾ ਦੂੰਗਾ ਕੁਛ ਆਉਂਦਾ ਹੋਇਆ।
ਲਾਇਆ
ਆ ਟੌਫੀਆਂ ਵੀ ਦਵਾਈਆਂ ਸੀ ਤੈਨੂੰ।
ਚਾਵੇ ਕੋਈ ਲਾਇਆ ਤੇ ਫਿਰ ਆ ਕਿਹੜਾ ਲਾਇਆ।
ਚੰਗਾ ਬਾ ਟਰੈਕਟਰ ਮੁੜ ਜਾਣ ਦੇ ਉੱਤੋਂ ਦੀ ਫੇਰ ਜਾਊਂਗਾ, ਧੂੜ ਆਈ ਜਾਂਦੀ ਉਧਰ। ਇਹ ਜਿਹੜੇ ਐਨ ਸੀ ਆਸ਼ੇ ਨੇ ਬਈ, ਇਹਨਾਂ ਨੂੰ ਚਲਾਉਣ ਦਾ ਸਵਾਦ ਹੀ ਅੱਡ ਹੈਗਾ। ਐਨ ਜਮਾਂ ਸਮੂਥ ਕਟਾਈ, ਜਿਵੇਂ ਪਾਵਰ ਸਟੀਅਰਿੰਗ ਹੁੰਦਾਗਾ, ਤੇ ਨਾ ਭੜਕਾਉਣਾ ਨਾ ਹੋਰ, ਤੇ ਅੱਡ ਹੀ ਨਜ਼ਾਰਾ ਇਹਨਾਂ ਨੂੰ ਚਲਾਉਣ ਦਾ। ਤੇ ਕਮੈਂਟ ਕਰਕੇ ਦੱਸਿਓ ਬਾਈ ਜਿਹੜੇ ਜਿਹੜੇ ਸਹਿਮਤ ਆ ਮੇਰੀ ਇਸ ਗੱਲ ਨਾਲ। ਪਰਲੇ ਪਾਸੇ ਤਾਂ ਨਹੀਂ ਆਂਦੀ।
ਚੜ੍ਹਦੀ ਤਾਂ ਇੱਥੋਂ ਮਹਾਪੁਰੀ ਆ।
ਉਹ ਮੈਂ ਯਾਰ ਕੱਟ ਕੇ।
ਚੈੱਕ ਬਣਾਤੀ ਗੋਲ ਮਟੋਲ ਧੜ ਆ, ਵਧੀਆ ਯੰਤਰ ਆ ਇਹ। ਤੇ ਦੋ ਚਾਰ ਘਰਾਂ ਨੇ ਮਿਲ ਕੇ ਬਣਾਇਆ ਹੋਵੇ ਤਾਂ ਵਧੀਆ ਸੋਹਣਾ ਕੰਮ ਦਿੰਦਾਗਾ। ਤਾਂ ਇੱਕ ਚਾਰ ਇੰਚੀ ਪੈਪ ਆ ਤੇ ਉਹ ਝਾਰਨਾ ਲਾਇਆ ਹੋਇਆ ਇੱਕ ਸਰੀਏ ਲਾ ਕੇ, ਤੇ ਬੱਸ ਸਿੱਧੀ ਬਠਿੰਡੇ ਤੋਂ ਸਰਦੂਲਗੜ੍ਹ ਨੂੰ ਜਾਂਦੀ ਹੋਈ ਤੇ ਦਸ ਘਰ ਨੂੰ ਜਾਂਦੇ ਆ। ਤੇ ਫਿਲਹਾਲ ਢੋਲ ਲਿਆਉਂਦੇ ਆ ਭਰ ਕੇ ਪੰਜ ਸੌ ਲੀਟਰ ਵਾਲਾ ਤੇ ਛਿੜਕ ਛਿੜਕਾ ਇਹਦਾ ਕਰਦੇ ਆ। ਅੱਗੋਂ ਮਾੜੀ ਪੈਪ ਖੋਲ ਦੇ ਕਰਾਂ, ਬਰੀਕ ਨਾ ਕਰੀ ਬਸ। ਇਧਰਲੇ ਪਾਸੇ ਛਿੜਕਾਂਗੇ ਪਹਿਲਾਂ, ਖਿੱਚ ਲੈ ਪੈਪ ਵਾਧੂ ਆ। ਜਾ ਤੂੰ ਐਂ ਕਰ, ਵਗ ਜਾ, ਜਾਣਾ ਤਾਂ ਉਹ ਮੈਂ ਛਿੜਕ ਕੇ ਆਊਂ ਇੱਥੇ, ਦੋ ਜਣੇ ਨੇ ਕਾਹਨੂੰ ਕਾਠ ਵੱਜਣਾਗਾ। ਠੀਕ ਹੈ, ਇੱਧਰ ਸਤਿ ਸ੍ਰੀ ਅਕਾਲ ਬੁਲਾ ਜਾ।
ਠੀਕ ਆ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੁਣ ਤਾਂ ਦੋ ਵਾਰੀ ਬੁਲਵਾ ਲਾ ਭਾਵੇਂ ਕਿ ਨਹੀਂ। ਆ ਮਗਰੀ ਕਿਵੇਂ ਆਉਂਦਾ ਗੁਰਦੀਪ? ਆ ਮਾੜੀ ਪੈਪ ਹੋਰ ਢੇੜ ਜੀ, ਉਹ ਪਰਲੇ ਪਾਸੇ ਨਹੀਂ ਜਾਣੀ। ਕੀ ਹੈ, ਕਿਸੇ ਨਾਲ ਹੀ ਵਾਢੇ ਮਾਰਤੇ ਤੇ ਇਸੇ ਨਾਲ ਹੀ ਪਾਣੀ ਛਿੜਕਿਆ ਜਾਊਗਾ। ਵਾਹਿਗੁਰੂ ਵਾਹਿਗੁਰੂ ਜੀ। ਚੈੱਕ, ਸ਼ਾਮ ਦਾ ਵੇਲਾ ਤੇ ਸ਼ਾਨਦਾਰ ਢਲਦੇ ਸੂਰਜ ਦਾ ਨਜ਼ਾਰਾ ਤੇ ਛਿੜਕ ਲਈ ਧੜ ਆਪਣੀ ਤੇ ਸੋਹਣਾ ਛਿੜਕਾ ਕਰਤਾ ਜੀ ਲਾ ਕੇ। ਤੇ ਕੱਲ ਵਾਲੇ ਥਾਂ 'ਚ ਫਿਰ ਆਪਣੇ ਬਲੌਗ ਦੀ ਸਮਾਪਤੀ ਹੋਣ ਵਾਲੀ ਆ। ਤੇ ਗੱਲ ਡੀਜ਼ਲ ਦੀ ਕਿ ਬਈ ਅੱਜ ਨਵੀਂ ਵਾਲਾ ਟਰੈਕਟਰ ਲਾਇਆ ਸੀਗਾ ਅੱਠ ਸੌ ਪਚਵੰਜਾ ਫੋਰ ਸਟਾਰ, ਚਾਰ ਟਰਾਲੀਆਂ ਭਰੀਆਂ ਸੀ ਉਹਦੇ ਨਾਲ ਤੇ ਦਸ ਲੀਟਰ ਉਹਨੇ ਖਾਦਾ, ਢਾਈ ਲੀਟਰ ਟਰਾਲੀ ਦਾ ਤੇ ਇਹਨੇ ਤਿੰਨ ਲੀਟਰ ਕੱਲ੍ਹ ਮਿਣਿਆ ਸੀਗਾ। ਅੱਜ ਤਾਂ ਚੈੱਕ ਨਹੀਂ ਕਰਿਆਗਾ, ਅੱਜ ਤਾਂ ਉਵੇਂ ਹੀ ਚਲਾ ਲਈ ਸੀ ਗੱਡੀ। ਤੇ ਖੈਰ ਆ ਠੀਕ ਆ ਮਾਹੌਲ। ਇਸੇ ਦੇ ਨਾਲ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਕਾਰਜਕ੍ਰਮ ਚੰਗਾ ਲੱਗਿਆ ਹੋਊ। ਚੰਗਾ ਲੱਗਿਆ ਹੋਇਆ ਤਾਂ ਬੇਨਤੀ ਇਹ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਨਾਲ ਹੀ ਭਾਈ subscribe ਕਰ ਲਓ ਜਿਨ੍ਹਾਂ ਨੇ ਨਹੀਂ ਕਰਿਆ, ਤੇ ਇਹ ਜੇ ਵਧੀਆ ਲੱਗਿਆ ਹੋਇਆ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਫਿਰ ਕੱਲ ਨੂੰ ਸਵੇਰੇ ਸੱਤ ਵਜੇ ਨਵੇਂ ਬਲੌਗ ਦੇ ਬਲੌਗ ਦੇ ਨਾਲ। ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ। ਵਧੀਆ ਵੀਰੇ, ਚੜ੍ਹਦੀ ਕਲਾ, ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਦੇਖਦੇ ਹੋ। ਤੇ ਮਿਲਦੇ ਹਾਂ ਕੱਲ ਨੂੰ ਸਵੇਰੇ ਸੱਤ ਵਜੇ ਨਵਾਂ ਨਕੋਰ ਬਲੌਗ ਲੈ ਕੇ ਹਾਜ਼ਰ ਹੁੰਨੇ ਆ। ਜੁੜੇ ਰਹੋ channel ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।